ਮੈਨੂੰ ਕਢਵਾਓ, ਮੈਂ ਮਰ ਜਾਣਾ ਇੱਥੇ। ਮੈਨੂੰ ਕਢਵਾਓ ਇੱਥੋਂ, ਮੈਨੂੰ ਨਹੀਂ ਪਤਾ, ਘਰੋਂ ਪੈਸੇ ਪਾਓ, ਜਿੱਥੋਂ ਮਰਜ਼ੀ ਪਾਓ, ਮੈਨੂੰ ਕਢਵਾਓ, ਕਢਵਾਓ ਇੱਥੋਂ। ਮੈਂ ਬਹੁਤ ਦੁਖੀ ਸੀ, ਹਨਾ। ਪਤਾ ਕਿਉਂ? ਨਾ ਤਾਂ ਸਾਨੂੰ ਖਾਣ ਨੂੰ ਪਾਣੀ, ਪਾਣੀ ਵੀ ਨਹੀਂ ਹੈ ਇਹ, ਜਿਹੜਾ ਫਲੈਸ਼ ਦੀ ਪਿਛਲੀ ਸ਼ੀਟ ਨਹੀਂ ਹੁੰਦੀ, ਉਹ 'ਚੋਂ ਪਾਣੀ ਪੀਤਾ ਜੀ। ਕਿਹਦੇ ਕਾਰਨ? ਏਜੰਟ ਦੇ ਕਾਰਨ, ਜਿਹਨੇ ਪੇਮੈਂਟ ਨਹੀਂ ਕੀਤੀ ਸਾਡੀ। ਡੌਂਕਰ ਨੂੰ ਫੋਨ ਲਾਇਆ, ਮਾਫੀਆ ਆਇਆ, ਮਾਫੀਆ ਆਣ ਕੇ ਗੱਲ ਕੀਤੀ, ਥੋੜ੍ਹੀ ਬਹੁਤੀ ਸਪੈਨਿਸ਼ ਹੁੰਦੀ ਆ, ਉਹਨਾਂ ਗੱਲ ਕੀਤੀ ਕਿ ਚੱਕਰ ਕੀ ਆ, ਸਾਨੂੰ ਦੱਸ। ਆਂਦਾ ਤੁਹਾਡੇ ਬੌਸ ਨੇ ਮਿਲੀਅਨ ਨਾਲ ਪੈਸੇ ਦੇਣੇ ਆ ਸਾਡੇ ਬੌਸ ਦੇ, ਡੌਂਕਰ ਨੇ। ਠੀਕ ਹੈ ਜੀ। ਪੂਰਾ ਸਾਨੂੰ 8-9 ਦਿਨ ਕੁੱਟਿਆ ਲਗਾਤਾਰ, 8-9 ਦਿਨ। ਕਿਹਦੇ ਕਾਰਨ? ਸਾਡੀ ਪੇਮੈਂਟ ਕਲੀਅਰ ਨਹੀਂ ਹੋਈ। ਅਸੀਂ ਉੱਦਣ ਰਾਤ ਰਹੇ, ਸਾਨੂੰ ਅਗਲੇ ਦਿਨ ਰੋਟੀ ਨਹੀਂ ਮਿਲੀ। ਸਾਡੇ ਕੋਲ ਵੀ ਪੈਸੇ ਹੈ ਹੀ, ਸਾਡੇ ਕੋਲ ਬਿਸਕਿਟ ਖਾਣ ਜੋਗੇ ਕੁਛ ਹੈ ਹੀ ਸਮਾਨ, ਖਾ ਕੇ ਅਸੀਂ ਪਾਣੀ ਪੀ ਕੇ ਉਹਦੇ ਨਾਲ ਗੁਜ਼ਾਰਾ ਕੀਤਾ। ਠੀਕ ਹੈ ਜੀ। ਉਹਦੇ ਨਾਲ ਗੁਜ਼ਾਰਾ ਕਰਕੇ ਸਾਨੂੰ ਕਹਿੰਦਾ ਫੋਨ ਲਾਓ, ਬੌਸ ਦਾ ਫੋਨ ਨਹੀਂ ਆਇਆ, ਕੁਛ ਨਹੀਂ ਆਇਆ ਸਾਡੇ ਦਾ। ਉਹਨਾਂ ਨੇ ਸਾਨੂੰ ਆਣ ਕੇ ਫੇਰ ਕੁੱਟਿਆ। ਪੇਮੈਂਟ ਕੀਤੀ, ਆਪਦਾ ਕਾਰਡ ਮਾਰਿਆ, ਪੇਮੈਂਟ ਰੋਟੀ ਕਰਾਈ, ਆਰਡਰ ਕਰਾਈ, ਹੋਟਲ 'ਚੋਂ ਫੜੀ ਅਸੀਂ ਰੋਟੀ। ਸ਼ਾਮੀ ਆਏ ਤਿੰਨ ਜਣੇ ਗੱਡੀ ਦੇ, ਇੱਕ ਜਣੇ ਨੇ ਫੋਨ ਫੜਿਆ, ਇੱਕ ਨੇ ਪਿਸਟਲ ਫੜਿਆ, ਇੱਕ ਜਣਾ ਸਾਨੂੰ ਕੁੱਟਣ ਦਿਆ। ਅਸੀਂ ਉੱਦਣ ਰਾਤ ਰਹੇ, ਸਾਨੂੰ ਅਗਲੇ ਦਿਨ ਰੋਟੀ ਨਹੀਂ ਮਿਲੀ। ਸਾਡੇ ਕੋਲ ਵੀ ਪੈਸੇ ਹੈ ਹੀ, ਸਾਡੇ ਕੋਲ ਬਿਸਕਿਟ ਖਾਣ ਜੋਗੇ ਕੁਛ ਹੈ ਹੀ ਸਮਾਨ, ਖਾ ਕੇ ਅਸੀਂ ਪਾਣੀ ਪੀ ਕੇ ਉਹਦੇ ਨਾਲ ਗੁਜ਼ਾਰਾ ਕੀਤਾ। ਠੀਕ ਹੈ ਜੀ। ਉਹਦੇ ਨਾਲ ਗੁਜ਼ਾਰਾ ਕਰਕੇ ਸਾਨੂੰ ਕਹਿੰਦਾ ਫੋਨ ਲਾਓ, ਬੌਸ ਦਾ ਫੋਨ ਨਹੀਂ ਆਇਆ, ਕੁਛ ਨਹੀਂ ਆਇਆ ਸਾਡੇ ਦਾ। ਉਹਨਾਂ ਨੇ ਸਾਨੂੰ ਆਣ ਕੇ ਫੇਰ ਕੁੱਟਿਆ। ਇੱਕ ਡੌਂਕਰ ਦੇ ਬੰਦੇ ਸੀ, ਹਨਾ, ਸਾਡੀਆਂ 9 ਜਣੀਆਂ ਦੇ ਫੋਟੋਆਂ ਆਈਆਂ, ਸਾਨੂੰ 9 ਜਣਿਆਂ ਨੂੰ ਕੱਢਿਆ, ਰੂਮ 'ਚ ਸੁੱਟਤਾ। ਠੀਕ ਹੈ ਜੀ। ਜਿਹੜੇ ਦੂਜੇ ਡੌਂਕਰਾਂ ਦੇ ਬੰਦੇ ਉਹ ਸਾਰੇ ਚੱਲ ਗਏ, ਬਾਰਡਰ ਕ੍ਰਾਸ ਕਰ ਗਏ। ਮਹੀਨਾ ਪਹਿਲਾਂ ਦੀ ਗੱਲ, ਜਿੱਦਣ ਮੈਂ ਤੁਰਿਆ ਹੁਣ ਤੇ ਹੁਣ ਆਏ ਤੋਂ ਮਹੀਨਾ ਪਹਿਲਾਂ ਦੀ ਗੱਲ ਜੀ। ਠੀਕ ਹੈ ਜੀ। ਮੈਂ ਉੱਥੇ ਫਸ ਗਿਆ। ਮੈਨੂੰ ਉੱਥੇ ਜਾ ਕੇ ਸਾਨੂੰ ਤਿੰਨਾਂ ਨੂੰ ਪਹਿਲੇ ਦਿਨ ਕੱਖ ਰੋਟੀ ਨਹੀਂ ਦਿੱਤੀ ਗਈ। ਅਸੀਂ ਕਿਹਾ ਕੋਈ ਚੱਕਰ ਨਹੀਂ, ਅਸੀਂ ਪੇਮੈਂਟ ਕੀਤੀ, ਆਪਦਾ ਕਾਰਡ ਮਾਰਿਆ, ਪੇਮੈਂਟ ਰੋਟੀ ਕਰਾਈ, ਆਰਡਰ ਕਰਾਈ, ਹੋਟਲ 'ਚੋਂ ਫੜੀ ਅਸੀਂ ਰੋਟੀ। ਸ਼ਾਮੀ ਆਏ ਤਿੰਨ ਜਣੇ ਗੱਡੀ ਦੇ, ਇੱਕ ਜਣੇ ਨੇ ਫੋਨ ਫੜਿਆ, ਇੱਕ ਨੇ ਪਿਸਟਲ ਫੜਿਆ, ਇੱਕ ਜਣਾ ਸਾਨੂੰ ਕੁੱਟਣ ਦਿਆ। ਸਾਡੀ ਵੀਡੀਓ ਬਣਾ ਕੇ ਪਾਈ ਗਈ, ਸਾਨੂੰ ਕਾਲ ਲਾਈ, ਸਾਰਿਆਂ ਦੇ ਫੋਨ ਖੋਹੇ ਗਏ, ਪਾਸਪੋਰਟ ਖੋਹੇ ਗਏ, ਪੈਸੇ ਕੱਢੇ ਗਏ, ਸਾਰਾ ਕੁਝ, ਚੈਨੀਆਂ ਲਾਹੀਆਂ ਗਈਆਂ, ਜੋ ਜੋ ਕੀਮਤੀ ਸਮਾਨ ਸੀ ਸਾਰਾ ਕੁਝ ਰੱਖਿਆ। ਅਸੀਂ ਫੋਨ ਲਾਇਆ, ਕਹਿੰਦਾ ਤੁਹਾਡੇ ਕੋਲ ਇੱਕ ਟਾਈਮ ਆ, ਆਪਦੇ ਬੌਸ ਨੂੰ ਫੋਨ ਲਾਓ ਤੇ ਪੈਸੇ ਪੇਮੈਂਟ ਕਰਵਾਓ। ਮੈਂ ਹੀ ਫੋਨ ਲਾਇਆ, ਕਹਿੰਦਾ ਕੋਈ ਮਸਲਾ ਨਹੀਂ, ਤੁਹਾਡੀ ਪੇਮੈਂਟ ਕਰਵਾ ਦਿੰਦਾ, ਤੁਸੀਂ ਕੱਲ੍ਹ ਨੂੰ ਬਾਰਡਰ ਟੱਪੋਗੇ। ਅਸੀਂ ਠੀਕ ਹੈ ਜੀ। ਰਾਤ ਸੁਲਾਹ ਹੋਈ, ਸਾਨੂੰ ਕੁੱਟ ਫੇਰੀ, ਉੱਦਣ ਰਾਤ ਸਾਨੂੰ ਫਿਰੀ ਨਹੀਂ, ਫੋਨ ਵੀ ਨਹੀਂ ਦਿੱਤੇ ਗਏ, ਫੋਨ ਕੱਖ ਨਹੀਂ ਦਿੱਤਾ ਗਿਆ। ਅਸੀਂ ਉੱਦਣ ਰਾਤ ਰਹੇ, ਸਾਨੂੰ ਅਗਲੇ ਦਿਨ ਰੋਟੀ ਨਹੀਂ ਮਿਲੀ। ਸਾਡੇ ਕੋਲ ਵੀ ਪੈਸੇ ਹੈ ਹੀ, ਸਾਡੇ ਕੋਲ ਬਿਸਕਿਟ ਖਾਣ ਜੋਗੇ ਕੁਛ ਹੈ ਹੀ ਸਮਾਨ, ਖਾ ਕੇ ਅਸੀਂ ਪਾਣੀ ਪੀ ਕੇ ਉਹਦੇ ਨਾਲ ਗੁਜ਼ਾਰਾ ਕੀਤਾ। ਠੀਕ ਹੈ ਜੀ। ਉਹਦੇ ਨਾਲ ਗੁਜ਼ਾਰਾ ਕਰਕੇ ਸਾਨੂੰ ਕਹਿੰਦਾ ਫੋਨ ਲਾਓ, ਬੌਸ ਦਾ ਫੋਨ ਨਹੀਂ ਆਇਆ, ਕੁਛ ਨਹੀਂ ਆਇਆ ਸਾਡੇ ਦਾ। ਉਹਨਾਂ ਨੇ ਸਾਨੂੰ ਆਣ ਕੇ ਫੇਰ ਕੁੱਟਿਆ। ਪੂਰਾ ਸਾਨੂੰ 8-9 ਦਿਨ ਕੁੱਟਿਆ ਲਗਾਤਾਰ, 8-9 ਦਿਨ। ਕਿਹਦੇ ਕਾਰਨ? ਸਾਡੀ ਪੇਮੈਂਟ ਕਲੀਅਰ ਨਹੀਂ ਹੋਈ। ਪੇਮੈਂਟ ਕਲੀਅਰ ਨਹੀਂ ਹੋਈ। ਮੈਂ ਅੰਦਰੋਂ, ਮੈਨੂੰ 7 ਦਿਨਾਂ ਬਾਅਦ ਫੋਨ ਦਿੱਤਾ ਗਿਆ। ਅੰਦਰੋਂ ਅਸੀਂ ਫੋਨ ਲਾਇਆ, ਮੈਂ ਕਿਹਾ ਮੈਨੂੰ ਕਢਵਾਓ, ਮੈਂ ਮਰ ਜਾਣਾ ਇੱਥੇ। ਮੈਨੂੰ ਕਢਵਾਓ ਇੱਥੋਂ, ਮੈਨੂੰ ਨਹੀਂ ਪਤਾ, ਘਰੋਂ ਪੈਸੇ ਪਾਓ, ਜਿੱਥੋਂ ਮਰਜ਼ੀ ਪਾਓ, ਮੈਨੂੰ ਕਢਵਾਓ, ਕਢਵਾਓ ਇੱਥੋਂ। ਠੀਕ ਹੈ ਜੀ। ਉਹਨਾਂ ਨੇ ਮੈਨੂੰ, ਮੇਰੇ ਘਰ ਦੇ ਵਿੱਚ ਦੁਖੀ ਮੇਰੇ ਕਾਰਨ, ਮੈਂ ਬਹੁਤ ਦੁਖੀ ਸੀ, ਹਨਾ। ਪਤਾ ਕਿਉਂ? ਨਾ ਤਾਂ ਸਾਨੂੰ ਖਾਣ ਨੂੰ ਪਾਣੀ, ਪਾਣੀ ਵੀ ਨਹੀਂ ਹੈ ਇਹ, ਜਿਹੜਾ ਫਲੈਸ਼ ਦੀ ਪਿਛਲੀ ਸ਼ੀਟ ਨਹੀਂ ਹੁੰਦੀ, ਉਹ 'ਚੋਂ ਪਾਣੀ ਪੀਤਾ ਜੀ।
ਕਿਹਦੇ ਕਾਰਨ? ਏਜੰਟ ਦੇ ਕਾਰਨ, ਜਿਹਨੇ ਪੇਮੈਂਟ ਨਹੀਂ ਕੀਤੀ ਸਾਡੀ। ਡੋਂਕਰ ਨੂੰ ਫੋਨ ਲਾਇਆ, ਮਾਫੀਆ ਆਇਆ, ਮਾਫੀਆ ਆਣ ਕੇ ਗੱਲ ਕੀਤੀ, ਥੋੜ੍ਹੀ ਬਹੁਤੀ ਸਪੈਨਿਸ਼ ਹੁੰਦੀ ਆ, ਉਹਨਾਂ ਗੱਲ ਕੀਤੀ ਕਿ ਚੱਕਰ ਕੀ ਆ ਸਾਨੂੰ ਦੱਸ। ਕਹਿੰਦਾ ਤੁਹਾਡੇ ਬੌਸ ਨੇ ਮਿਲੀਅਨ ਨਾਲ ਪੈਸੇ ਦੇਣੇ ਆ ਸਾਡੇ ਬੌਸ ਦੇ, ਡੋਂਕਰ ਨੇ। ਠੀਕ ਹੈ ਜੀ। ਮੈਂ ਕਿਹਾ ਜਿੰਨੇ ਮਿਲੀਅਨ ਨਾਲ ਪੈਸੇ ਦੇਣੇ, ਉਹ ਸਾਡੇ ਨੌਆਂ ਲਈ ਕਿੱਥੇ ਪੈਸੇ ਦੇਊਗਾ? ਆਹ ਮੁੰਡੇ ਜਿਹੜੇ ਨਾਲ ਦੇ ਸੀ 6 ਜਣੇ, ਉਹਨਾਂ ਨੇ ਪੇਮੈਂਟ ਘਰੋਂ ਪਵਾਈ, ਆਪ ਨਿਕਲ ਗਏ। ਠੀਕ ਹੈ ਜੀ। ਮੈਂ ਤੇ ਇੱਕ ਪਾਕਿਸਤਾਨੀ ਮੁੰਡਾ ਤੇ ਇੱਕ ਯੂਪੀ ਦਾ ਮੁੰਡਾ ਸੀ, 3 ਜਣੇ ਰਹਿ ਗਏ। ਠੀਕ ਹੈ ਜੀ। ਮੈਂ ਘਰੇ ਫੋਨ ਲਾਇਆ, ਮੈਂ ਜ਼ੋਰ ਲਾਇਆ, ਮੈਂ 14 ਦਿਨ ਉੱਥੇ ਫਸੇ ਰਹੇ ਜੀ। ਕਿਹਦੇ ਕਾਰਨ? ਏਜੰਟ ਦੇ ਕਾਰਨ। ਠੀਕ ਹੈ ਜੀ। ਹੁਣ ਦੱਸੋਗੇ ਮੈਨੂੰ, ਦੱਸੋ ਅਸੀਂ ਪੇਮੈਂਟ ਕੀਤੀ ਹੈ, ਜੇ ਮੈਂ ਰਾਹ ਦੇ ਵਿੱਚ ਮੈਕਸੀਕੋ ਸਿਟੀ ਬੈਠਾ, ਮੈਕਸੀਕੋ ਸਿਟੀ ਬੈਠਾ, ਮੈਕਸੀਕੋ ਸਿਟੀ ਮੈਂ ਪੇਮੈਂਟ ਕਰਕੇ ਨਿਕਲਿਆ ਇਹਦੇ ਨਾਲ ਕਿ ਮੈਂ ਸੇਫ ਨਿਕਲਣਾ, ਮੈਨੂੰ ਰਾਹ ਦੇ ਵਿੱਚ ਬਹਾ ਕੇ ਚੌਂ ਜਣਿਆਂ ਦੇ ਫੋਨ ਆਏ, ਤੂੰ ਪੇਮੈਂਟ ਕਰੇਗਾ 2 ਲੱਖ ਰੁਪਈਆ ਐਡਵਾਂਸ, ਤੈਨੂੰ ਫਿਰ ਕੱਢਣਾ। ਦੱਸੋ ਜੀ, ਮੈਂ ਸੇਫ ਦੀ ਗੱਲ ਕਰਕੇ ਚੱਲਿਆ, ਮੈਂ ਇੰਨੇ ਪੈਸੇ ਦਿੱਤੇ, ਮੈਨੂੰ ਛਿੱਤਰ ਕਿਹੜੀ ਗੱਲੋਂ? ਮੇਰੇ ਕੋਲ ਫੋਨ 14 ਪ੍ਰੋ ਮੈਕਸ ਉਹ ਖੋਹ ਲਿਆ ਜੀ, ਮੇਰੇ ਕੋਲ 3000 ਯੂਰੋ $500 ਜੀ ਉਹ ਮੇਰਾ ਖੋਹ ਲਿਆ, ਚੈਨੀਆਂ ਚੂਨੀਆਂ ਸਾਰਾ ਕੁਛ ਲਵਾ ਲਿਆ ਜੀ। ਦੱਸੋ, ਪਾਸਪੋਰਟ ਮੇਰਾ ਗਿਆ, ਮੈਂ ਕਿੱਥੋਂ ਪੂਰੇ ਕਰਨੇ? ਖਰਚਾ ਲੈ ਕੇ ਮੈਂ ਚੱਲਿਆ, ਮੈਂ ਜਿਹੜੇ ਪੈਸੇ ਉਹਨੋਂ ਵੱਧ ਮੈਂ ਪੈਸੇ ਦਿੱਤੇ ਉਹਨੂੰ। ਠੀਕ ਹੈ ਜੀ। ਮੁੜ ਕੇ ਫਿਰ ਮੈਨੂੰ ਜਦੋਂ ਮੈਂ ਫਸਿਆ, ਘਰਦਿਆਂ ਨੂੰ ਮੈਂ ਕਿਹਾ ਪੈਸੇ ਦਿਓ, ਮੈਨੂੰ ਨਹੀਂ ਪਤਾ, ਮੈਨੂੰ ਇੱਥੋਂ ਕਢਵਾਓ, ਮੈਂ ਮਰ ਜਾਣਾ, ਮੈਨੂੰ ਨਹੀਂ ਪਤਾ, ਮੈਨੂੰ ਬਹੁਤ ਟਾਰਗੇਟ ਕਰਦੇ, ਰੋਜ਼ ਕੁੱਟਦੇ ਆ, ਗੰਨ ਮੇਰੇ ਮੱਥੇ 'ਤੇ ਹੁੰਦੀ ਆ, ਮੇਰੀ ਵੀਡੀਓ ਬਣਦੀ, ਰੋਜ਼ ਬਣਦੀ ਮੇਰੀ ਵੀਡੀਓ, ਮੈਨੂੰ ਕਢਵਾਓ। ਘਰਦਿਆਂ ਨੇ ਔਖੇ ਸੌਖੇ ਹੋ ਕੇ ਨਵਾਂ ਏਜੰਟ ਕੀਤਾ, ਨਵਾਂ ਡੌਂਕਰ ਕੀਤਾ, ਫਿਰ ਮੈਂ ਉੱਥੋਂ ਨਿਕਲਿਆ। ਕਿਉਂ ਨਿਕਲਿਆ? ਫਿਰ ਉਹ ਬੰਦੇ ਨੂੰ, ਵੱਡੇ ਮਾਫੀਆ ਨੂੰ ਫੋਨ ਲਾਇਆ ਨਵੇਂ ਏਜੰਟ ਡੌਂਕਰ ਨੇ ਕਿ ਆਹ ਬੰਦਾ ਵੇਖ ਕਿੱਥੇ ਆ। ਉਹਨੇ ਕੀਤਾ, ਸਾਡੀ ਪੁੱਛ-ਦੱਸ ਕੀਤੀ ਕਿ ਆਹ ਬੰਦੇ ਇੱਥੇ ਫਸੇ ਪਏ। ਉਹਨੇ ਫਿਰ ਗੱਲ ਕੀਤੀ ਮੇਰੇ ਨਾਲ, ਕਹਿੰਦਾ ਆਹ ਚੱਕਰ ਆ ਅਤੇ ਤੁਸੀਂ ਪੈਸੇ ਦਿਓ, ਇੱਕ ਜਣਾ 3500 ਯੂਰੋ ਡਾਲਰ ਦਿਓ ਅਤੇ ਤੁਹਾਨੂੰ ਫੇਰ ਕੱਢਿਆ ਜਾਊ ਇੱਥੋਂ। ਠੀਕ ਹੈ ਜੀ। ਮੈਂ ਘਰੇ ਗੱਲ ਕੀਤੀ, 3500 ਰੁਪਈਆ ਮੈਨੂੰ ਨਹੀਂ ਪਤਾ, ਭਰੋ ਪੈਰ 'ਤੇ ਭਰੋ, ਘਰੋਂ ਭਰੋ, ਏਜੰਟ ਨੂੰ ਵਿੱਚ ਲਓ ਹੀ ਨਾ। ਜਦੋਂ ਏਜੰਟ ਨੂੰ ਲੈਂਦੇ ਹਾਂ, ਏਜੰਟ ਇਹੀ ਗੱਲ ਕਹਿੰਦਾ ਸੀ, ਕੋਈ ਗੱਲ ਨਹੀਂ ਤੇਰਾ ਮਸਲਾ ਕਰਨਾ, 14 ਦਿਨ ਫਸ ਗਏ, ਮਸਲਾ ਕਿਹੜੇ ਟਾਈਮ ਹੁੰਦਾ ਹਾਲੇ, ਭਾਵੇਂ ਉਹ ਮਾਰ ਦੇਣ। ਫਿਰ ਦੂਜੀ ਗੱਲ, ਬਰਾਹੀਮ ਨੂੰ ਫੋਨ ਲਾਇਆ ਗਿਆ ਸਾਡੇ ਡੌਂਕਰ ਨੂੰ, ਮੈਂ ਸਪੈਨਿਸ਼ ਦੇ ਵਿੱਚ ਉਹਨੇ ਖੁਦ ਗੱਲ ਕੀਤੀ। ਬਰਾਹੀਮ ਕਹਿੰਦਾ ਮੈਂ ਵੱਡਾ ਉੱਥੋਂ ਦਾ ਮਾਫੀਆ, ਕਹਿੰਦਾ ਮੈਂ ਇੱਕ ਅੱਧਾ ਜਣਾ ਮਾਰ ਦੇਣਾ ਇਹ 'ਚੋਂ। ਤੇ ਬਰਾਹੀਮ ਨੇ ਗਾੜੀਆਂ ਕਹਿੰਦਾ ਨੋ ਪਾਸਾ ਨਾ ਦਾ, ਕਹਿੰਦਾ ਤੂੰ ਮਾਰ ਦੇ, ਕੋਈ ਚੱਕਰ ਨਹੀਂ, ਸਪੈਨਿਸ਼ 'ਚ ਬੋਲੇ। ਉਹਨੇ ਸਾਰੀ ਗੱਲ ਕਰਾਈ ਸਾਡੇ, ਕਹਿੰਦਾ ਮੈਂ ਮਾਰ ਦੇਣਾ, ਮੈਂ ਅੱਕਿਆ ਪਿਆ ਤੇਰੇ ਤੋਂ ਮਿਲੀਅਨ ਨਾਲ ਪੈਸੇ ਲੈਣੇ, ਤੂੰ ਕਹਿੰਦਾ ਦੇ ਮੇਰੇ ਪੈਸੇ, ਕਹਿੰਦਾ ਮੈਂ ਮਾਰੂੰ ਤੈਨੂੰ ਅਕਲ ਫੇਰ ਆਉਣੀ। ਹੁਣ ਮੈਨੂੰ ਦੱਸੋ ਜੀ, ਹੁਣ ਮੈਂ 15 ਦਿਨਾਂ ਦੀ ਗੱਲ ਕਰਕੇ ਤੁਰਿਆ, ਮੈਨੂੰ 2 ਮਹੀਨੇ ਲੱਗ ਗਏ। ਵੋਟਾਂ ਤੋਂ ਪਹਿਲਾਂ ਮੈਂ ਟੱਪਣ ਜਾਣ ਦਿਆਂ ਵਾਂ, ਜੇ ਮੈਂ ਵੋਟਾਂ ਤੋਂ ਪਹਿਲਾਂ ਟੱਪੂ ਤਾਂ ਮੇਰਾ ਇਹੀ ਹਾਲ ਹੋਣਾ।
ਨਹੀਂ, ਜਦੋਂ ਐਂਟਰੀ ਹੋਈ ਉਦੋਂ ਬਾਅਦ ਐਕਸ਼ਨ ਕੀ ਉੱਥੇ ਕੀ ਹੋਇਆ?
ਐਕਸ਼ਨ ਕੁੱਖ ਨਹੀਂ ਹੋਇਆ ਜੀ। ਦੇਖੋ, ਮੈਂ ਗਿਆ ਬਾਰਡਰ 'ਤੇ, ਅਸੀਂ ਫੜੇ ਗਏ, ਟੱਪੇ ਬਾਰਡਰ, ਬਾਰਡਰ ਫੜੇ ਗਏ, ਸਾਨੂੰ ਨਹੀਂ ਪਤਾ, ਕਹਿੰਦੇ ਇੱਥੋਂ ਬੰਦੇ ਰਿਲੀਜ਼ ਹੁੰਦੇ ਆ, ਰਿਲੀਜ਼ ਨਹੀਂ ਸਾਨੂੰ ਕੀਤਾ ਗਿਆ, ਨਾ ਸਾਡੇ ਬਿਆਨ ਹੋਏ ਆ, ਨਾ ਸਾਡੀ ਸੁਣਵਾਈ ਹੋਈ, ਕੁਛ ਕੋਈ ਗੱਲ ਨਹੀਂ ਹੋਈ, ਸਿੱਧਾ ਸਾਨੂੰ Deport ਮਾਰਿਆ ਜੀ।
ਨਹੀਂ ਨਹੀਂ, ਬਾਰਡਰ ਕ੍ਰਾਸ ਕਰਕੇ ਤੁਸੀਂ ਇੱਕ ਇੱਦਾਂ।
ਬਾਰਡਰ ਕ੍ਰਾਸ ਕੀਤਾ ਜੀ, ਨਾਲ ਹੀ ਪੁਲਿਸ ਚੱਕ ਕੇ ਲੈ ਗਈ, ਪੁਲਿਸ ਨੇ ਚੱਕਿਆ ਤੇ ਨਾਲ ਹੀ ਸਾਨੂੰ ਰੱਖ ਕੇ ਰੂਮ 'ਚ ਨਾਲ ਹੀ Deport ਮਾਰਿਆ ਜੀ।
ਕੈਮਰੇ ਲੱਗੇ ਨਾ ਉੱਥੇ।
ਹਾਂਜੀ। ਹੁਣ ਮੈਨੂੰ ਦੱਸੋ, ਮੈਂ ਪੈਸੇ ਦਿੱਤੇ ਉਹ ਬੰਦੇ ਨੂੰ, ਮੈਨੂੰ ਜਿਹੜੀ ਕੁੱਟ ਪਈ 9 ਦਿਨ ਲਗਾਤਾਰ ਪਾਣੀ ਪੀਤਾ ਜਿਹੜਾ, ਉਹ ਕਿਹੜੇ ਚੱਕਰਾਂ 'ਚ ਪੀਤਾ, ਕਿਹਦੀ ਗਲਤੀ? ਮੇਰੀ ਤੇ ਗਲਤੀ ਨਹੀਂ, ਮੈਂ ਤੇ ਫਸਿਆ। ਘਰਦਿਆਂ ਨੂੰ ਕਹਿੰਦਾ ਮੈਂ ਮਰ ਜਾਣਾ, ਮੈਨੂੰ ਕਢਵਾਓ ਇੱਥੋਂ, ਮੈਨੂੰ ਨਹੀਂ ਪਤਾ।
15 ਮੁੰਡੇ ਸਾਰੇ ਜਿੰਨੇ ਇੰਡੀਆ ਤੋਂ ਜਾਂਦੇ ਆ, 15 ਦਿਨਾਂ ਦੀ ਗੇਮ ਦੇ ਵਿੱਚ ਬਾਰਡਰ ਕ੍ਰਾਸ ਕਰ ਜਾਂਦੇ, ਤੇ ਮੈਂ ਸਪੇਨ ਤੋਂ ਲੈ ਕੇ ਮੈਕਸੀਕੋ ਤੱਕ ਜਾਂਦਿਆਂ ਜਾਂਦਿਆਂ ਹੀ ਮੈਂ ਬਾਰਡਰ ਕ੍ਰਾਸ ਕਰਦਿਆਂ ਕਰਦਿਆਂ 2.5 ਮਹੀਨੇ ਲਾ ਗਿਆ। ਦੱਸੋ।